ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਕਿਸਾਨਾਂ ਨੂੰ ਆ ਗਿਆ ਕੇਂਦਰ ਦਾ ਸੱਦਾ, ਤਾਂ ਕੇਂਦਰ ਦੇ ਮੰਤਰੀ ਦੇ ਵੱਲੋਂ ਕਹਿ ਦਿੱਤਾ ਮੈਂ ਗੱਲਬਾਤ ਲਈ ਤਿਆਰ ਹਾਂ। ਆਖਰ ਕਿਹੜੇ ਨੇ ਮੰਤਰੀ ਉਹ ਜਿਨ੍ਹਾਂ ਦੇ ਵੱਲੋਂ ਕਿਸਾਨਾਂ ਨੂੰ ਸਿੱਧਾ ਸੱਦਾ ਦੇ ਦਿੱਤਾ ਗਿਆ? ਕਹਿੰਦਾ ਮੈਂ ਤਾਂ ਹੱਥ ਜੋੜ ਕੇ ਕਹਿਣਾ ਕਿਸਾਨ ਮੇਰੇ ਕੋਲ ਆਉਣ। ਤਾਂ ਹੁਣ ਕੀ ਕਿਸਾਨਾਂ ਦੇ ਮਸਲੇ ਦਾ ਹੱਲ ਹੋਵੇਗਾ? ਆਖਰ ਕਿਸ ਦੇ ਵੱਲੋਂ ਕਿਸਾਨਾਂ ਨੂੰ ਸੱਦਾ ਆਇਆ? ਤੁਹਾਨੂੰ ਇੱਕ ਵਾਰ ਪੂਰੀ ਗੱਲਬਾਤ ਉਹਨਾਂ ਦੇ ਹੀ ਮੂੰਹੋਂ ਸੁਣਾ ਦਿੰਨੇ ਆ।
ਇਹਨੂੰ ਵਧਾਇਆ ਜਾ ਸਕਦਾ। ਇਹਨਾਂ ਨਾਲ ਗੱਲ ਕਰਕੇ ਫਿਰ ਮੈਂ ਐਗਰੀਕਲਚਰ ਯੂਨੀਵਰਸਿਟੀ ਵੀਸੀ ਸਾਹਿਬ ਨਾਲ ਗੱਲ ਕਰਕੇ ਵੀ ਉਹੀ ਅਸੀਂ ਟਮਾਟਰ ਲਾਈਏ ਉਰੇ, ਜਿਹਦੇ ਨਾਲ ਬਾਹਰੋਂ ਇਹਨਾਂ ਨੂੰ ਲੋੜ ਨਾ ਪਵੇ ਤੇ ਸਾਡੇ ਕਿਸਾਨ ਦਾ ਫਾਇਦਾ ਹੋਵੇ। ਆਖਰ ਜੇ ਇਹ ਬਾਹਰੋਂ ਲੈ ਕੇ ਆ ਰਹੇ ਆ ਮਹਾਰਾਸ਼ਟਰ ਤੋਂ ਕਿਤੋਂ ਵੀ, ਇਹਨਾਂ ਨੂੰ ਵੀ ਤਾਂ ਉਹ ਟਰਾਂਸਪੋਰਟੇਸ਼ਨ ਇਹਨਾਂ ਨੂੰ ਵੀ ਤਾਂ ਮਹਿੰਗਾ ਪੈਂਦਾ, ਪਰ ਅਸੀਂ ਸਾਡੇ ਕਿਉਂ ਨਹੀਂ ਇਹ, ਕਿਉਂਕਿ ਐਡਾ ਵੱਡੀ ਖਪਤ ਆ। ਤੇ ਉਹ ਜਿਹੜੀਆਂ ਡਿਸਕਸ਼ਨ ਆ ਮੇਨ ਇਹਨਾਂ ਦੇ ਪਲਾਂਟ ਵਾਲਿਆਂ ਨਾਲ, ਉਦੋਂ ਬਾਅਦ ਜਦੋਂ ਉਹ ਮੈਨੂੰ ਗੱਲਾਂ ਪਤਾ ਲੱਗਣਗੀਆਂ ਵੀ ਇਹ ਕੀ ਚਾਹੁੰਦੇ ਆ, ਤੇ ਅਸੀਂ ਆਪਣੀ ਯੂਨੀਵਰਸਿਟੀ ਨੂੰ ਉਹ ਸੀਡ ਆ, ਉਹ ਜੋ ਵੀ ਕੁਝ ਕਰਨਾ ਹੈ, ਕਿਵੇਂ ਕਰਨਾ ਹੈ, ਤੇ ਅਸੀਂ ਆਪਣੇ ਪੰਜਾਬ ਦੇ ਕਿਸਾਨ ਨੂੰ ਫਾਇਦਾ ਦੇ ਸਕੀਏ।
ਇਹ ਬਨੂੜ ਖੇਤਰ ਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਹੈਗੇ ਆ ਟਮਾਟਰ ਇੱਧਰ ਵੀ ਬਹੁਤ ਜ਼ਿਆਦਾ ਹੁੰਦਾ ਜੀ ਖੇਤੀਬਾੜੀ।
ਪਰ ਪਰ ਮੈਂ ਉਹ ਉਹ ਮੈਂ ਸਮਝਦਾ ਇੱਕ ਪਰਸੈਂਟ ਵੀ ਨਹੀਂ ਗਾ ਜਿੰਨਾ ਉਹਨਾਂ ਦੀ ਲੋੜ ਆ ਨਾ, ਉਹ ਪੰਜਾਬ ਇੱਕ ਪਰਸੈਂਟ ਤੇ ਨੜਿਨਵੇਂ ਪਰਸੈਂਟ ਉਹ ਬਾਹਰੋਂ ਲੈ ਰਹੇ ਆ।
ਹੂੰ
ਉਹ ਕਹਿੰਦੇ ਅਸੀਂ ਪੰਜਾਬ ਚੋਂ ਲੈਣਾ ਚਾਹੁੰਦੇ ਆ।
ਹੂੰ ਜੀ
ਮੈਂ ਇਹ ਗੱਲ ਉਹਨਾਂ ਨਾਲ ਕਰਨਾ ਵੀ ਚਾਹੁੰਦਾ ਵੀ ਕੀ ਤੁਹਾਡੀ ਜ਼ਰੂਰਤਾਂ ਹੈ ਜਿਹਦੇ ਨਾਲ ਅਸੀਂ ਪੰਜਾਬ ਦੇ ਕਿਸਾਨ ਨੂੰ ਕਹਿ ਸਕੀਏ ਵੀ ਭਾਈ ਇਹ ਤੁਸੀਂ ਉਰੇ ਆਪਣਾ ਪੈਦਾਵਾਰ ਕਰੋ। ਉਹ ਇਹਨਾਂ ਦੇ ਤੇ ਐਗਰੀਕਲਚਰ ਯੂਨੀਵਰਸਿਟੀ ਤੇ ਸਾਡਾ ਮਹਿਕਮਾ, ਕਿਉਂਕਿ ਮੇਰੇ ਕੋਲ ਜਿਹੜਾ ਫੂਡ ਪ੍ਰੋਸੈਸਿੰਗ ਮਹਿਕਮਾ ਉਹ ਇਸੇ ਕਰਨ ਇਸੇ ਚੀਜ਼ ਦਾ ਮੇਰੇ ਅੰਡਰ ਆਉਂਦੀਆਂ ਇਹ, ਉਹ ਕਿਸਾਨ ਦਾ ਫਾਇਦਾ ਹੋ ਸਕੇ ਤੇ ਇਹਨਾਂ ਦਾ ਵੀ ਫਾਇਦਾ ਹੋਵੇ। ਇਹ ਚੀਜ਼ ਆ ਜਿਹੜੀ ਉਹ ਮੀਟਿੰਗ ਤੋਂ ਬਾਅਦ ਮੈਂ ਇਹਦਾ ਜੋ ਵੀ ਅੱਗੇ ਕਿਵੇਂ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਉਹ ਕਰੂੰਗਾ।
ਹੂੰ ਸਰ ਜੀ, ਇੱਕ ਸ਼ੰਭੂ ਬਾਰਡਰ ਤੇ ਗੱਲ ਕਰਦੀ ਜੀ ਸਰ ਜੀ, ਸ਼ੰਭੂ ਬੋ- ਹੂੰ
ਉਹ ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਚਿੰਤਾਜਨਕ ਜਿਹੜੀ ਸਥਿਤੀ ਹੈ ਇਸ ਵੇਲੇ ਬਣੀ ਹੋਈ।
ਹੂੰ
ਮੈਂ ਐਵੇਂ ਕਹਾਂ, ਮੈਂ ਤਾਂ ਬਹੁਤ ਇਹ ਚੀਜ਼ ਤੋਂ ਪਹਿਲਾਂ ਮੈਂ ਮੀਡੀਆ 'ਚ ਹੱਥ ਜੋੜ ਜੋੜ ਮੈਂ ਕਿਹਾ ਸੀ ਵੀ ਮੈਂ ਹਾਜ਼ਰ ਹਾਂ, ਤੁਸੀਂ ਇੱਕ ਵਾਰ ਮੈਨੂੰ ਦੱਸੋ ਮੈਂ ਕਿੱਥੇ ਆਵਾਂ, ਕਿੱਥੇ ਤੁਸੀਂ ਆ ਸਕਦੇ ਹੋ, ਮੈਂ ਆ ਸਕਦਾ ਹਾਂ, ਵੀ ਆਪਾਂ ਗੱਲ ਕਰੀਏ ਜਿੱਦਣ ਦਾ ਮੈਂ ਮਿਨਿਸਟਰ ਬਣਿਆ।
ਹਾਂਜੀ ਹਾਂਜੀ
ਪਰ ਉਹ ਪਤਾ ਨਹੀਂ ਕਿਉਂ ਮੇਰੀ ਜਾਂ ਤਾਂ ਮੇਰੇ ਤੇ ਉਹਨਾਂ ਨੂੰ ਵਿਸ਼ਵਾਸ ਨਹੀਂ ਗਾ, ਜਾਂ ਮੇਰਾ ਉਹ ਇਹ ਸਮਝਦੇ ਨਹੀਂ ਗੇ ਵੀ ਮੇਰਾ ਕੋਈ ਕੱਦ ਆ ਜਾਂ ਸਟੇਚਰ ਆ ਮੇਰੇ ਲੈਵਲ ਤੇ ਗੱਲ ਕਰਨ ਵਾਲੀ। ਮੈਂ ਤਾਂ ਇਹੀ ਕਹਿ ਸਕਦਾ ਹਾਂ, ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ ਛੇ ਮਹੀਨੇ ਪਹਿਲਾਂ ਕਿਹਾ ਸੀ ਵੀ ਆਹ ਨੌਬਤ ਆਉਣ ਦੀ ਲੋੜ ਨਹੀਂ ਭਾਈ, ਮੈਂ ਬੈਠੂੰਗਾ ਜਿੱਥੇ ਕਹੋਗੇ। ਪਰ ਉਹ ਗੱਲ ਮੇਰੀ ਹੁਣ ਮੈਂ ਕੀ ਮੈਂ ਹੋਰ ਕੀ ਕਵਾਂ ਹੁਣ।
ਹੂੰ ਡੱਲੇਵਾਲ ਸਾਹਿਬ ਦੀ ਹਾਲਤ ਕਾਫੀ ਗੰਭੀਰ ਹੁੰਦੀ ਜਾਂਦੀ ਹੈਗੀ ਹੈ, ਲੇਕਿਨ ਮਸਲਾ ਕੋਈ ਹੱਲ ਨਹੀਂ ਹੋ ਰਿਹਾ ਸਾਡਾ। ਪੰਜਾਬ ਸਰਕਾਰ ਵੀ ਕੋਈ ਗੱਲ ਨਹੀਂ ਸੁਣ ਰਹੀ ਹੈਗੀ।
ਨਹੀਂ ਨਹੀਂ, ਪ੍ਰਮਾਤਮਾ ਦੇਖੋ ਇਹ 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 ਗੱਲਾਂ ਛੋਟੀਆਂ ਨਹੀਂ ਗੀਆਂ। ਉਹਨਾਂ ਦੀ ਡਿਮਾਂਡ ਪੰਜਾਬ ਲਈ ਨਹੀਂ ਗੀ, ਉਹਨਾਂ ਦੀ ਡਿਮਾਂਡ ਸਾਰੇ ਦੇਸ਼ ਲਈ ਆ।
ਹੂੰ ਹੂੰ
ਤੇ ਜਦੋਂ ਦੇਸ਼ ਦੀ ਡਿਮਾਂਡ ਆ ਐਡੀ ਬੜੀ, ਉਹਨੂੰ ਪੂਰਾ ਕਰਨਾ ਵੀ ਬਹੁਤ ਬੜੀ ਗੱਲ ਆ।
ਹੂੰ
ਪੰਜਾਬ ਲਈ ਕੋਈ ਵੀ ਡਿਮਾਂਡ ਹੋਵੇ ਸਰਕਾਰ ਪੂਰੀ ਕਰਨ ਨੂੰ ਤਿਆਰ ਬੈਠੀ ਆ। ਜਿਵੇਂ ਪਹਿਲਾਂ ਗੱਲਾਂ ਹੋਈਆਂ ਸੀ ਇਲੈਕਸ਼ਨ ਤੋਂ ਪਹਿਲਾਂ, ਦੱਸੋ ਵੀ ਕਿਹੜੀਆਂ ਫਸਲਾਂ ਲੈਣੀ ਲਾਉਣੀਆਂ ਏ, ਉਹ ਤੇ ਐਮਐਸਪੀ ਪੰਜਾਬ ਲਈ ਦੇਣ ਨੂੰ ਤਿਆਰ ਆ ਸੈਂਟਰ ਸਰਕਾਰ, ਪਰ ਜਿਹੜੀ ਡੱਲੇਵਾਲ ਸਾਹਿਬ ਦੀ ਇਸ ਵੇਲੇ ਗੱਲ ਆ ਉਹ ਪੰਜਾਬ ਲਈ ਨਹੀਂ ਗੀ, ਸਾਰੇ ਦੇਸ਼ ਲਈ ਆ। ਤੇ ਸਾਰੇ ਦੇਸ਼ ਤਾਂ ਪਤਾ ਨਹੀਂ ਕਿੰਨੀਆਂ ਕੁ ਫਸਲਾਂ ਹੁੰਦੀਆਂ, ਕਿੰਨੀਆਂ ਕੀ ਹੁੰਦੀਆਂ, ਉਹਦੇ ਬਾਰੇ ਮੈਂ ਤਾਂ ਆਪਣੇ ਆਪ ਨੂੰ ਉਸ ਕਾਬਲ ਨਹੀਂ ਸਮਝਦਾ ਵੀ ਮੇਰੀ ਓਡੀ ਸੋਚ ਨਹੀਂ ਗੀ।
ਕਿਉਂਕਿ ਪੰਜਾਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰੀ ਵੀ ਬਿਆਨ ਨਹੀਂ ਦਿੱਤਾ ਹੈਗਾ ਵੀ ਕਿਸਾਨ ਕਿਸਾਨਾਂ ਦੇ ਮੁੱਦੇ ਤੇ ਉੱਪਰ ਇੱਕ ਵੀ ਬਿਆਨ ਨਹੀਂ ਦਿੱਤਾ ਅਜੇ ਤੱਕ।
ਹਾਂਜੀ,
ਫਰਵਰੀ ਦੇ ਬੈਠੇ ਆ ਜੀ ਕਿਸਾਨ।
ਦੇਖੋ ਇਹ ਪਤਾ ਕੀ ਹੋ ਗਿਆ ਇਸ ਵਾਰ ਤਾਂ ਇਹ ਯੂਨੀਅਨ ਵਾਲੇ ਜਿਹੜੇ ਆ ਉਹ ਹਜੇ ਤੱਕ ਆਪਸ ਵਿੱਚ ਵੀ, ਹੁਣ ਡੱਲੇਵਾਲ ਸਾਹਿਬ ਬੈਠੇ ਸੀ, ਸਭ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ। ਜਿੰਨੀਆਂ ਵੀ ਕਿਸਾਨ ਯੂਨੀਅਨ ਹੈ, ਜਦੋਂ ਇੱਕ ਬੰਦੇ ਨੇ ਫੈਸਲਾ ਕਰ ਲਿਆ ਵੀ ਮੈਂ ਭਾਈ ਮਰਨ ਵਰਤ ਤੇ ਬਹਿ ਗਿਆ, ਤੇ ਸਾਰੀਆਂ ਯੂਨੀਅਨਾਂ ਨੂੰ ਉਹਨਾਂ ਦੇ ਨਾਲ ਆ ਕੇ ਖੜੇ ਹੋਣਾ ਚਾਹੀਦਾ, ਜਿਹਦੇ ਨਾਲ ਉਹ ਤਕੜੇ ਹੋਣ। ਚਾਹੇ ਮੈਂ ਸਰਕਾਰ ਦਾ ਬਾਅਦ ਚ, ਪਹਿਲਾਂ ਮੈਂ ਪੰਜਾਬ ਦਾ ਹਾਂ। ਮੈਂ ਇਸੇ ਗੱਲੋਂ ਕਹਿੰਦਾ ਸੀ ਵੀ ਆਹ ਨੌਬਤ ਨਾ ਆਵੇ, ਆਪਾਂ ਗੱਲ ਕਰ ਲਈਏ ਬਹਿ ਕੇ। ਮੈਨੂੰ ਕੋਈ, ਮੈਂ ਤਾਂ ਕਿਹਾ ਸੀ ਵੀ ਸੁਨੇਹਾ ਕੋਈ ਆਪਣੇ ਕਿਸੇ ਇੱਕ ਛੋਟੇ ਜਿਹੇ ਕੋਈ ਵਰਕਰ ਉਹਨੂੰ ਭੇਜ ਦਿਓ ਮੇਰੇ ਨਾਲ ਗੱਲ ਕਰਨ ਨੂੰ, ਪਰ ਉਹਨਾਂ ਨੇ ਮੇਰੀ ਗੱਲ ਇਹ ਨਹੀਂ ਮੰਨੀ। ਮੈਂ ਇਸ ਕਰਕੇ ਬੇਬਸ ਆਪਣੇ ਆਪ ਨੂੰ ਸਮਝ ਕੇ ਮੈਂ ਤਾਂ ਉਦੋਂ ਦਾ ਚੁੱਪ ਹਾਂ, ਅੱਜ ਤੁਹਾਡੇ ਕੋਲ ਬੈਠਾ ਆਏ ਹਾਂ, ਤੁਸੀਂ ਸਵਾਲ ਪੁੱਛ ਲਿਆ।
ਤਾਂ ਤੁਸੀਂ ਸੁਣਿਆ, ਰਵਨੀਤ ਬਿੱਟੂ ਦੇ ਵੱਲੋਂ ਕਿਸਾਨਾਂ ਨੂੰ ਸੱਦਾ ਦਿੱਤਾ, ਕਿਹਾ ਕਿ ਮੈਂ ਗੱਲਬਾਤ ਲਈ ਤਿਆਰ ਹਾਂ। ਮੈਂ ਤਾਂ ਪਹਿਲਾਂ ਵੀ ਹੱਥ ਜੋੜ-ਜੋੜ ਕੇ ਕਿਸਾਨਾਂ ਨੂੰ ਕਹਿੰਦਾ ਰਿਹਾ ਕਿ ਜੇਕਰ ਮੈਨੂੰ ਤੁਸੀਂ ਦੱਸ ਦਿਓ ਮੈਂ ਕਿੱਥੇ ਆਵਾਂ, ਜੇਕਰ ਮੈਂ ਇੰਨਾ ਵੱਡਾ ਨਹੀਂ ਜਾਂ ਮੈਨੂੰ ਇਸ ਕਾਬਲ ਨਹੀਂ ਸਮਝਿਆ ਜਾਂਦਾ, ਮੇਰਾ ਕੱਦ ਐਡਾ ਵੱਡਾ ਵੱਡਾ ਨਹੀਂ ਸਮਝਿਆ ਜਾਂਦਾ, ਤਾਂ ਕਹਿੰਦੇ ਵੱਖਰੀ ਗੱਲ ਹੈ। ਮੈਂ ਤਾਂ ਹਰ ਵਾਰ ਕਿਸਾਨਾਂ ਨੂੰ ਇਹ ਕਹਿੰਦਾ, ਪਿਛਲੇ ਛੇ ਮਹੀਨਿਆਂ ਤੋਂ ਕਹਿੰਦਾ ਆ ਰਿਹਾ ਕਿ ਮੈਂ ਗੱਲਬਾਤ ਲਈ ਤਿਆਰ ਹਾਂ, ਕਿਉਂਕਿ ਮਸਲਾ ਇਕੱਲੇ ਪੰਜਾਬ ਦਾ ਨਹੀਂ, ਮਸਲਾ ਪੂਰੇ ਦੇਸ਼ ਦਾ ਆ। ਤੇ ਕੀ ਜਗਜੀਤ ਸਿੰਘ ਡੱਲੇਵਾਲ ਪੂਰੇ ਦੇਸ਼ ਦੇ ਲਈ ਨਹੀਂ ਲੜ ਰਹੇ? ਉਹਨਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਵੀ ਚਿੰਤਾ ਕੀਤੀ ਆ ਰਵਨੀਤ ਬਿੱਟੂ ਦੇ ਵੱਲੋਂ, ਤੇ ਨਾਲ ਕਿਹਾ ਕਿ ਮੈਂ ਤਾਂ ਤਿਆਰ ਹਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ। ਮੈਂ ਹੱਥ ਜੋੜ ਕੇ ਕਹਿਣਾ ਕਿ ਕਿਸਾਨ ਮੈਨੂੰ ਦੱਸ ਦੇਣ ਕਿੱਥੇ ਆਵਾਂ ਜਾਂ ਫਿਰ ਕਿਸਾਨ ਮੇਰੇ ਕੋਲ ਆ ਜਾਣ, ਤਾਂ ਮੈਂ ਤਾਂ ਹਰ ਵਕਤ ਕਿਸਾਨਾਂ ਦੇ ਨਾਲ ਖੜਿਆ, ਗੱਲਬਾਤ ਕਰਕੇ ਹੀ ਮਸਲੇ ਦਾ ਹੱਲ ਹੋਵੇਗਾ। ਤਾਂ ਹੁਣ ਕੀ ਕਿਸਾਨ ਰਵਨੀਤ ਬਿੱਟੂ ਦੀ ਇਸ ਗੱਲ ਦੇ ਨਾਲ ਸਹਿਮਤ ਹੋਣਗੇ? ਕੀ ਰਵਨੀਤ ਬਿੱਟੂ ਵਾਕਈ ਮਸਲਾ ਹੱਲ ਕਰਵਾ ਸਕਦਾ? ਕੀ ਰਵਨੀਤ ਬਿੱਟੂ ਦੇ ਇਸ ਬਿਆਨ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਕੋਈ ਬਿਆਨ ਦਿੱਤਾ ਜਾਵੇਗਾ? ਕੀ ਰਵਨੀਤ ਬਿੱਟੂ ਕੋਲ ਕਿਸਾਨ ਜਾਣਗੇ ਤਾਂ ਉਸ ਤੋਂ ਬਾਅਦ ਕੀ ਰਵਨੀਤ ਬਿੱਟੂ ਇੱਕ ਪੁਲ ਬਣ ਕੇ ਕੰਮ ਕਰੇਗਾ ਕਿ ਕੇਂਦਰ ਦੇ ਵੱਡੇ ਚਿਹਰੇ ਜਿਹੜੇ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਕਿ ਉਹਨਾਂ ਤੱਕ ਕਿਸਾਨਾਂ ਦੀ ਗੱਲ ਲੈ ਕੇ ਰਵਨੀਤ ਬਿੱਟੂ ਜਾਵੇਗਾ? ਕਿ ਰਵਨੀਤ ਬਿੱਟੂ ਹੁਣ ਕਿਸਾਨਾਂ ਦੇ ਮਸਲੇ ਦਾ ਹੱਲ ਕਰਵਾਵੇਗਾ? ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਕਿਸਾਨਾਂ ਨੂੰ ਸਿੱਧਾ ਸੱਦਾ ਜ਼ਰੂਰ ਦੇ ਦਿੱਤਾ, ਕਿਸਾਨਾਂ ਨੂੰ ਸਿੱਧਾ ਕਹਿ ਦਿੱਤਾ ਕਿ ਮੈਂ ਤਿਆਰ ਹਾਂ ਗੱਲਬਾਤ ਲਈ, ਮੇਰੇ ਲਾਇਕ ਜੋ ਵੀ ਹੋਵੇ ਤੁਸੀਂ ਮੈਨੂੰ ਦੱਸੋ ਜ਼ਰੂਰ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ।